ਮਾਂ ਜੋ ਬੀਜਪੀ ਪੰਜਾਬ ਦੇ ਇਹ ਹਦਾਇਤਾਂ ਦੇ ਉੱਤੇ ਮੈਂ ਅੰਮ੍ਰਿਤਸਰ ਵਿਜ਼ਿਟ ਕੀਤਾ ਹੈਗਾ ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ 26 ਜਨਵਰੀ ਜਿਹੜੀ ਆ ਰਹੀ ਹੈਗੀ ਆਪਣਾ ਕੰਤਨਤ ਦਿਵਸ ਪੋਸਤਿਆਂ ਆਪਣੀਆਂ ਰੈਪਰੇਸ਼ਨ ਦੇਖਣਾ ਹੈਗਾ ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪ੍ਰੋਵਿੰਸ ਕਮਿਸ਼ਨਰ ਨਾਲ ਬੈਠ ਕੇ ਇਹਨਾਂ ਦੇ ਬੰਦੀਆਂ ਜੋ ਵੀ ਸਿਕਿਉਰਟੀ ਅਰੇਂਜਮੈਂਟ ਉਹ ਡਿੱਕੇ ਕਹਿੰਦੇ ਉਹਨਾਂ ਨੂੰ ਡਿਸਕਸ ਕੀਤਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਊਂਡ ਤੇ ਜਾ ਕੇ ਦੋ ਪੁਲਿਸ ਸਟੇਸ਼ਨ ਜਿਹਦੇ ਚ ਛਾਟਾ ਤੇ ਇਸਲਾਮਾਬਾਦ ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਊਂਡ ਲੈਵਲ ਤੇ ਜਿਹੜੀਆਂ ਇਹਨਾਂ ਬੰਦਿਆਂ ਗੱਲਾਂ ਕਈਆਂ-ਕਈਆਂ ਨੇ ਕਿਸ ਤਰ੍ਹਾਂ ਥਾਣਿਆਂ ਦੇ ਵਿੱਚ ਕੈਂਪ ਦੇ ਇਸ ਦਾ ਸਿਸਟਮ ਥਾਣੇ ਦੇ ਐਕਸੈਸ ਕੰਟਰੋਲ ਦਾ ਸਿਸਟਮ ਉਹ ਸਾਰਾ ਮੈਂ ਵਾਚਿਆ ਹੈਗਾ ਔਰ ਉਸ ਵਾਚਣ ਤੋਂ ਬਾਅਦ ਹੁਣ ਆਪਾਂ ਇੱਥੇ ਗਾਂਧੀ ਗਰਾਊਂਡ ਚ ਆਏ ਹੈਗੇ ਕਾਂਤੀਕਾਉਂਡ ਤੇ ਸਕਿਉਰਿਟੀ ਅਰੇਂਜਮੈਂਟ ਮੈਂ ਦਿੱਖੇ ਹੈ ਕਿ ਮੈਂ ਇੰਨਾ ਤੋਂ ਜਿਹੜੇ ਇੰਨਾ ਬੰਦਿਆਂ ਖਾਸ ਨਾਈਟ ਡੋਮਿਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਕੋਈ 550 ਦੇ ਕਰੀਬ ਮੁਲਾਜ਼ਮ ਇਹਨਾਂ ਦੇ ਜਿਹਨੂੰ ਕੀ ਕਮਿਸ਼ਨਰ ਸਾਹਿਬ ਆਪ ਲੀਡ ਕਰ ਦੇਣੇ ਅਲੋਂਗ ਵਿਦ ਟੂ ਡੀਸੀਪੀ ਰਾਤ ਨੂੰ ਇਹ ਬਾਹਰ ਹੁੰਦੇ ਹੈਗੇ ਨੇ ਤਾਂ ਕਿ ਆਉਣ ਵਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀ ਪਿਛਲੇ ਸਾਲ ਦਾ ਵੀ ਮੈਂ ਇਹਨਾਂ ਦਾ ਕ੍ਰਾਈਮ ਦੇਖਿਆ ਹੈਗਾ 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਪਕੜੀ ਹੈਗੀ ਜੋ ਕਿ ਆਪਦੇ ਆਪ ਵਿੱਚ ਇੱਕ ਕੀਤੀਮਾਨ ਹੈਗਾ ਕੋਈ ਜਾਦ ਦੇ ਕਰੀਬ ਪੀਓਜ਼ ਪਕੜੇ ਹੈਗੇ ਨੇ ਇਸ ਸਾਲ ਹਜੇ 25 ਦਿਨ ਹੀ ਵੀ ਨਹੀਂ ਹੋਏ 24-25 ਦਿਨ ਹੋਏ ਨੇ ਇਹਨਾਂ ਨੇ ਕੋਈ 20 ਦੇ ਕਰੀਬ ਪੀਓ ਪਕੜ ਲਏ ਹੈਗੇ ਸੋ ਪੁਲਿਸ ਵੱਲੋਂ ਪੂਰੀ ਮਸਤੈਦੀ ਹੈਗੀ ਆ ਅਸੀਂ ਤਿਆਰ ਹੈਗੇ ਆ ਕੋਈ ਵੀ ਗਲਤ ਅੰਸਰ ਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇੱਥੇ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਮੈਨੂੰ ਪੂਰੀ ਉਮੀਦ ਆ ਕਿ ਇਹਨਾਂ ਦੀ ਮਿਹਨਤ ਨੂੰ ਭਾਗ ਲੱਗਣਗੇ ਔਰ ਜਿਹੜਾ ਆਨ ਆਲਾ 26 ਜਨਵਰੀ ਦਾ ਦਿਹਾੜਾ ਰਹੇਗਾ ਉਹ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਔਰ ਪੀਸ ਵੀ ਮਨਾਇਆ ਜਾਏਗਾ ਸਰ ਧੰਨਵਾਦ ਜੈ ਹਿੰਦ ਇਹ 26 ਤਰੀਕ ਨੂੰ ਸਰ ਈਚਲਾਨ ਦੀ ਸੁਵਿਧਾ ਜਿਹੜੇ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਉਹ ਆਪਾਂ ਅਲੱਗ ਗੱਲ ਕਰਾਂਗੇ ਉਹ ਟ੍ਰੈਫਿਕ ਦਾ ਅਲੱਗ ਹੈਗਾ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਆ ਕਿਉਂਕਿ ਜਦੋਂ ਮੈਂ ਅੱਜ ਇੱਥੇ ਆਇਆ ਇੰਨਾ ਦਾ ਦੇਖਿਆ ਗਿਆ ਕੋਈ 16000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਇਹਨਾਂ ਦਾ ਪਰਪਸ ਸਿਰਫ ਇੱਕ ਹੀ ਹੈਗਾ ਇਹ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰ ਪਾਈਏ ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ ਉਹ ਆਪਣੀ ਜਾਨ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਉਂਦਾ ਹੈਗਾ ਸੋ ਇਹ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਇਹਨਾਂ ਬੰਦਿਓ ਜਿਹੜਾ ਚਲਾਨਾਂ ਲਈ ਵੀ ਐਫਰਟ ਕੀਤੀ ਜਾਦੀ ਹੈ ਔਰ ਟ੍ਰੈਫਿਕ ਨੂੰ ਸਚਾਦੂ ਢੰਗ ਨਾਲ ਚਲਾਉਣ ਲਈ ਇਫਰਟ ਕੀਤੀ ਜਾ ਰਹੀ ਹੈ ਸਰ 26 ਜਨਵਰੀ ਲਈ ਕਿੰਨੀ ਟੋਟਲ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਪੁਰਾਣੂ ਜਿਹੜਾ ਪ੍ਰੋਗਰਾਮ ਇਹਨਾਂ ਨੇ ਬੰਨਿਓ ਹਜੇ ਪ੍ਰੋਗਰਾਮ ਡ੍ਰਾਪ ਕਰ ਦੇ ਨੇ ਪਰ ਉਹਦੇ ਚ ਕੁਝ ਫੋਰਸ ਜ਼ਿਲ੍ਹੇ ਤੋਂ ਮੋਬਿਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਫੋਰਸ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸਕਿਉਰਿਟੀ ਕਰਨੀ ਜ਼ਰੂਰੀ ਹੈ ਸ਼ਾਇਦ ਦੇ ਦੂਜੇ ਹਿੱਸਿਆਂ ਦੀ ਵੀ ਸਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਹਰੋਂ ਫੋਰਸੇ ਵਰਕਆਊਟ ਕਰ ਦੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਭੇਜ ਦੇਣਗੇ ਤੇ ਉਸ ਤੋਂ ਬਾਅਦ ਮੈਂ ਹੈੱਡਕ quart ਨਾਲ ਟੇਕਅਪ ਕਰਕੇ ਜਿਹੜੀ ਬਾਹਰੋਂ ਫੋਰਸ ਆਈਆਂ ਉਹਦੇ ਅਕੋਰਡਿੰਗਲੀ ਇੱਥੇ ਅਸੀਂ ਡਿਪਲੋਇਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਵਾਧਾ ਤੇ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇੱਥੇ ਜਿੱਥੇ ਕੀ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਪ੍ਰੋਪਰ ਅਰੇਂਜਮੈਂਟ ਹੋ ਇੱਥੇ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਡਿਪਟੀ ਕਮਿਸ਼ਨਰ ਨਾਲ ਟਿਕਾਣਾ ਕਿ ਇੱਥੇ ਵੀ ਟੈਂਪ ਦੇ ਸੀਸੀਟੀਵੀ ਕੈਂਪਡੇ ਲਗਾਏ ਨੇ ਤਾਂ ਕਿ ਇੱਥੇ ਕੋਈ ਗਲਤ ਅਨਸਰਾਂ ਦਾ ਉਹ ਦਾ ਸਾਨੂੰ ਪਹਿਲਾਂ ਸੀਸੀਟੀਵੀ ਕੈਂਪਰੇਜ ਪਤਾ ਲੱਗ ਜਾਏਗਾ ਤੇ ਉਹਨੂੰ ਡਬੋਚਣਾ ਆਸਾਨ ਹੋ ਜਾਏਗਾ